ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਤੇ ਰਹਿ ਜਾਂਦਾ ਨੇੜੇ ਜਾਖਲ ਹਰਿਆਣਾ। ਝੋਟੀ ਇੱਕ ਦਿਖਾਵਾਂਗੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਝੋਟੀ ਐਸੀ ਦਿਖਾ ਦਾਂਗੇ ਵੀ ਕਮਾਲ ਦੀ ਝੋਟੀ ਦਿਖਾ ਦਾਂਗੇ ਯਾਰ। ਜਿੱਦਾਂ ਕਿ ਭਰਾ ਕਹਿ ਲਈਏ ਵੀ 1000 ਝੋਟੀ ਦੇਖਣਗੇ ਤਾਂ 1000 ਚ ਅਲੱਗ ਹੀ ਪਾਉਣਗੇ ਯਾਰ, ਕੱਲੀ ਨੂੰ ਜਿੱਥੇ ਵੀ ਲਿਜਾ ਕੇ ਖੜਾ ਦੇਣਗੇ। ਮਿਲਕ ਬਿਊਟੀ ਦਾ ਕੰਪੀਟੀਸ਼ਨ ਜਿੱਤਣ ਵਾਲੀ ਝੋਟੀ ਦਿਖਾ ਦੂੰਗਾ ਤੇ ਜਿਹੜਾ ਦੁੱਧ ਦਾ ਰਿਕਾਰਡ ਆ, ਦੁੱਧ ਦਾ ਰਿਕਾਰਡ ਵੀ ਬਾਹਲਾ ਬਾਕਮਾਲ ਆ ਝੋਟੀ ਦਾ। ਤੇ ਬਾਕੀ ਹਰੇਕ ਪੱਖ ਤੋਂ ਹੱਥ ਨਹੀਂ ਧਰਾਉਂਦੀ ਕਿਤੋਂ ਵੀ। ਉਹ ਤੁਸੀਂ ਦੱਸਣਾ ਮੈਨੂੰ ਕਮੈਂਟ ਕਰਕੇ ਵੀ ਕਿੱਥੇ ਇਹ 'ਚ ਨੈਗੇਟਿਵ ਪੁਆਇੰਟ ਆ ਝੋਟੀ 'ਚ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਜਿਹੜਾ ਰੇਟ ਆ, ਰੇਟ ਵਾਲਾ ਕੰਮ ਵੀ ਵੀਡੀਓ 'ਚ ਹੀ ਨਿਬੇੜ ਦਾਂਗੇ, ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਪਸ਼ੂ ਬਾਈ ਦੇ ਉਦਾਂ ਵੀ ਦਿਖਾ ਦੂੰਗਾ, ਪਰ ਬਕਿਆਊ ਇਹ ਕੱਲੀ ਆ, ਹੈਗੇ ਸਾਰੀ ਤੋਹਫੇ ਰੱਖੇ ਹੋਏ ਨੇ। ਆ ਜਾ ਬਾਈ ਫਿਰ, ਹੋਰ ਕਿਵੇਂ ਆ?
ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ।
ਜਮਾ ਵਧੀਆ।
ਨਾਮ ਤੇ ਨੰਬਰ ਬੋਲ ਦਿਓ।
ਮੇਰਾ ਨਾਮ ਗੁਰੀ ਸਿੰਘ ਵੀਰੇ, ਪਿੰਡ ਲੇਲ ਖੁਰਦ, ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਨੰਬਰ 6283008288।
ਵਪਾਰੀ ਤਾਂ ਨਹੀਂ ਹੈਗੇ ਗੁਰੀ ਆਪਾਂ?
ਨਾ ਬਈ, ਜਮਾ ਵੀ ਨਹੀਂ।
ਹੈ, ਪੱਕੀ ਗੱਲ ਆ?
ਨਾ ਬਈ, ਨਾ ਜਮਾ ਵੀ ਨਹੀਂ ਵੀਰੇ।
ਠੀਕ ਆ ਗੱਲ। ਸੂਆ ਕਿਹੜਾ ਇਹਦਾ ਝੋਟੀ ਦਾ?
ਇਹ ਦੂਜਾ ਸੂਆ ਵੀਰੇ।
ਦੂਜਾ ਓਰੀਜਨਲ?
ਹਾਂ, ਓਰੀਜਨਲ ਦੂਜਾ ਵੀਰੇ।
ਕਿੰਨਾ ਦੁੱਧ ਪਾਇਆ ਪਹਿਲਾਂ ਨੇ ਜਮਾ ਜੈਨੂਅਨ?
ਪਹਿਲਣ ਨੇ ਵੀਰੇ ਆਪਣੇ ਕੋਲ 16.5 ਕਿਲੋ ਦੁੱਧ ਦਿੱਤਾ ਵੀਰੇ ਇਹਨੇ।
ਠੀਕ ਆ।
ਹਾਂ,
ਆਪਾਂ ਘਰੇਲੂ ਬੰਦਿਆਂ ਵਾਲੀ ਗੱਲ ਹੀ ਦੱਸਣੀ ਆ ਕਿਉਂਕਿ ਉਹੀ ਗੱਲ ਆ ਵੀ ਵਪਾਰੀ ਤਾਂ ਕਹਿੰਦੇ ਨੇ 18 ਦੇਤਾ, 20 ਦੇਤਾ, ਹਨਾ।
ਹਾਂ, ਘਰੇਲੂ ਬੰਦੇ ਵਾਲੀ ਗੱਲ ਹੈ ਵੀਰੇ ਆਪਾਂ। ਹਾਂ, ਉਹਨਾਂ ਦੀਆਂ ਦਿੰਦੀਆਂ ਨਹੀਂ ਹੈਗੀਆਂ ਵੀਰੇ।
ਠੀਕ ਆ ਗੱਲ ਆ।
ਹਾਂ
ਉਹੀ ਗੱਲ ਆ, ਕਹਿਣ ਵਾਲਾ ਸੀਨ ਜ਼ਿਆਦੇ ਹੁੰਦਾ ਤੇ ਦੇਣ ਵਾਲਾ ਘੱਟ।
ਹਾਂ,
ਗੈਰੀ ਲਿਆ ਕੈਮਰਾ ਉਰੇ ਓਏ, ਇੱਥੇ ਮਾਰ ਕੈਮਰਾ, ਪਹਿਲਾਂ ਆਹ ਚੀਜ਼ ਦਿਖਾ ਦੇ ਵੀ ਕਿੱਥੋਂ ਸ਼ੁਰੂ ਹੁੰਦਾ ਇਹਦਾ ਲੇਵਾ, ਚੜਾਈ ਦਿਖਾ ਦੇ, ਥਣਾਂ ਦਾ ਗੈਪ ਦਿਖਾ ਦੇ। ਇੱਕ ਝੋਟੀ ਦੀ ਸੱਜਣੋ ਇਹਦੀ ਹੋਰ ਖਾਸੀਅਤ ਦੱਸੀ ਆ ਬਾਈ ਨੇ, ਕਹਿੰਦਾ ਚਾਰੇ ਥਣਾਂ 'ਚ ਇੱਕੋ ਜਿਹੀ ਦੁੱਧ ਆ, ਤਕਰੀਬਨ ਗਾੜੀ 'ਚ ਹੋ ਸਕਦਾ ਵੀ 4 ਕਿਲੋ ਦੇ ਆਸੇ-ਪਾਸੇ ਹੋਵੇ। ਤੋਰ ਚੋਬਰਾ ਖੋਲ ਕੇ ਇਹਨੂੰ। ਕਿੰਨੇ ਦਿਨ ਕੱਢ ਦੂਗੀ?
ਦਿਨ ਵੀਰੇ ਇਹਦੇ 28 ਤਰੀਕ ਨੂੰ ਪੂਰੇ ਹੋਣਗੇ।
ਸੁਭਾਅ ਦੀ ਠੰਡੀ ਆ ਨਾ ਆ, ਸੁਭਾਅ ਦੀ ਆ ਗਈ ਠੰਡੀ ਸੱਜਣੋ।
ਹਾਂ, ਜਮਾ ਠੰਡੀ ਹੈ ਵੀਰੇ।
ਪਸ਼ੂ ਐ ਮੰਨ ਲਓ ਵੀ ਇਹ ਏਰੀਆ ਆ ਗਿਆ ਜਿਹੜਾ, ਇਸ ਏਰੀਏ 'ਚ ਬਾਰਡਰ ਏਰੀਆ ਹੋਣ ਕਰਕੇ ਟੌਪ ਦੀ ਪਸ਼ੂ ਨੇ, ਜਿਵੇਂ ਆਪਾਂ ਕਹਿੰਦੇ ਨੇ ਹਿਸਾਰ ਬੈਲਟ 'ਚ ਨੇ ਪਸ਼ੂ, ਉਦਾਂ ਦੇ ਜਾਨਵਰ ਨੇ। ਸੂਆ ਦੂਜਾ, ਕਿਉਂਕਿ ਥੋੜੀ ਬਹੁਤੀ ਭਲ ਲੱਗ ਗਈ ਕਰਨ ਪਿਛਲੇ ਪੈਰਾਂ ਨੂੰ। ਤੇ ਬਾਕੀ ਲੇਵਾ ਜਿੰਨਾ ਕੁ ਹੈਗਾ ਨਾ ਖਰਾ ਹੀ ਆ, 100 ਦਾ 100। ਐ ਨੂੰ ਤੋੜ ਦੇ, ਇੱਧਰ ਨੂੰ ਘੁਮਾ ਦੇ, ਇੱਥੋਂ ਦਿਖਾ ਦੂੰ ਯਾਰੀ, ਸਾਈਡ ਤੋਂ ਮਾਰ ਦੇ ਕੈਮਰਾ ਸਮਾਰ ਕੇ।
ਹੈ ਪੁੱਤ, ਹੈ ਪੁੱਤ,
ਝੋਟੀ ਐਸੀ ਦਿਖਾਊਂਗਾ ਕਮਾਲ ਦੀ, ਜੇ ਇਹ ਝੋਟੀ ਹਰਿਆਣੇ 'ਚ ਕਿਸੇ ਬਰੀਡਰ ਕੋਲ ਹੁੰਦੀ ਨਾ, ਇਹ ਖਾਸੇ ਲੱਖ ਦੀ ਝੋਟੀ ਬਣਨੀ ਸੀ। ਕਮਾਲ ਆ ਬਾਈ, ਇੱਥੋਂ ਕਮਾਲ ਆ, ਝੋਟੀ ਬਾਹਲੀ ਕਮਾਲ ਦੀ ਆ ਯਾਰ, ਐਂ ਜੀ ਕਰਦਾ ਵੀ ਇਹਨੂੰ ਫਿਲਮਾਈ ਜਾਈਏ ਸਾਰੀ ਦਿਹਾੜੀ।
ਹੈ
ਇਹੀ ਜਿਹੀ ਝੋਟੀ ਆ, ਸੁਭਾਅ ਦੀ ਠੰਡੀ ਜਮਾ। ਤੇ ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਪਹਿਲਣ ਦਾ, ਓਨਾ ਕੁ ਦੁੱਧ ਇਹਨੂੰ ਯਾਰ ਹਾਜ਼ਮ ਵੀ ਹੁੰਦਾ। ਆਰਡਰ ਦੀ ਕੁਆਲਿਟੀ ਲੈਗ ਸਕੋਰ ਵਾਲੇ ਪੱਖ ਤੋਂ ਤੇ ਬਾਡੀ ਵਾਲੇ ਤੋਂ ਉੱਤੋਂ ਬਿਲਕੁਲ ਆ ਗਈ ਝੋਟੀ ਸਟੇਟ, ਫਿੱਟ ਫਿੱਟ ਆ ਗਈ ਹਰੇਕ ਪੱਖ ਤੋਂ। ਤੇ ਚਮੜਾ ਆ ਗਿਆ ਬਿਲਕੁਲ ਬਰੀਕ। ਚੋਣ ਚਬਾਉਣ ਦੀ ਕਿਵੇਂ ਆ ਜੀ?
ਜਮਾ ਪੋਲੀ ਹੈ ਵੀਰੇ, 1% ਵੀ ਨਹੀਂ ਵੀਰੇ, ਪੂਰੀ ਗਾਰੰਟੀ ਹੈ ਆਪਣੀ।
ਫੋਕੀ ਸ਼ਰਲਾ ਛਿੱਟਾ ਟਾਈਟ ਫੈਟ ਗਾਰੰਟੀ ਆ ਸਾਰੇ ਕਾਸੇ ਦੀ ਕਹਿਣ ਦਾ ਭਾਵ
ਹਾਂ, ਸਾਰੇ ਪਾਸੋਂ ਆਪਣੀ ਗਾਰੰਟੀ ਹੈ ਵੀਰੇ।
ਗੁਰੀ ਸਿਆਂ, ਫਿਰ ਇਹਦੀ ਦੁੱਧ ਦੀ ਕਿੰਨੀ ਕੁ ਗਾਰੰਟੀ ਦੇ ਸਕਦੇ ਆ ਐਤਕੀ ਆਪਾਂ?
ਐਤਕੀ ਵੀਰੇ ਆਪਾਂ ਇਹਦੀ ਪਿਛਲੀ ਵਾਰੀ 16.5 ਕੱਢਿਆ, 18 ਕਿਲੋ ਦੀ ਗਾਰੰਟੀ ਦਿੰਨੇ ਆ ਵੀਰੇ ਆਪਾਂ।
18 ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ ਦੁੱਧ, ਸੱਜਣੋਂ ਝੋਟੀ ਪਾ ਸਕਦੀ ਆ ਜ਼ਿਆਦੇ, ਹਨਾ?
ਹਾਂ ਵੀਰੇ।
ਪਰ ਇੱਕ ਗੱਲ ਆ, ਗਾਰੰਟੀ ਉਦਾਂ ਨਹੀਂ ਮਿਲਣੀ ਵੀ ਜਿਵੇਂ ਆਪਾਂ ਕਹਿ ਲਈਏ ਲਿਜਾ ਕੇ ਹਨਾ ਬੰਨ ਲਈਏ, ਤੇਰੀ ਦੇਖਭਾਲ ਹੀ ਨਾ ਕਰੀਏ।
ਹਾਂ ਹਾਂ ਵੀਰੇ।
ਆ ਸੱਜਣ ਦੇਖਭਾਲ ਵਾਲਾ ਹੋਵੇ ਤੇ ਖੁਰਾਕ ਚੰਗੀ ਪਾਵੇ ਤੇ ਸੈੱਟ ਝੋਟੀ ਨੇ ਹੋ ਜਾਣਾ, ਕਿਉਂਕਿ ਮੇਨ ਗੱਲ ਹੁੰਦੀ ਆ ਸੁਭਾਅ ਦੀ। ਸੁਭਾਅ ਇਹਦਾ ਬਿਲਕੁਲ ਠੰਡਾ ਆ ਗਿਆ। ਠੰਡੇ ਸੁਭਾਅ ਦਾ ਇਹ ਫਾਇਦਾ ਹੁੰਦਾ ਵੀ ਇੱਕ ਤਾਂ ਪਸ਼ੂ ਦੁੱਧ ਲੰਬਾ ਟਾਈਮ ਦੇ ਦਿੰਦਾ, ਲੱਤ ਛੱਡ ਨਹੀਂ ਕਰਦਾ ਬਾਈ, ਹਨਾ?
ਹਾਂ ਹਾਂ, ਜਮਾ ਵੀਰੇ।
ਤੇ ਬਰੀਡ ਵੀ ਚੰਗੀ ਬਣਾਊ ਅੱਗੇ, ਹਨਾ?
ਹਾਂ, ਗੱਬਣ ਇਹ ਵੀਰੇ ਆਪਣੇ ਹਰਿਆਣੇ ਚ ਝੋਟਾ ਆਇਆ ਸੀ ਸੰਗਤਪੁਰੇ।
ਗੱਬਣ ਕਿਹੜੇ ਤੋਂ ਬਾਈ ਇਹ? ਠੀਕ ਹੈ ਜੀ। ਹਾਂ, ਹੈਗਾ ਬਹੁਤ ਡਬਲ ਝੋਟਾ,
ਹਾਂ, ਅਰਜਨ ਕੁੰਗੜ ਦਾ ਉਹ ਝੋਟਾ, ਉਹ ਤੋਂ ਮੈਂ ਸਪੈਸ਼ਲ ਜਾ ਕੇ ਉੱਥੋਂ ਭਰਵਾ ਕੇ ਲਿਆ ਸੀ।
ਅਰਜਨ ਵਾਲੀ ਲਾਈਨ ਚੋਂ ਆ ਗਈ।
ਹਾਂ, ਅਰਜਨ ਕੁੰਗੜ ਦੀ ਤੋਂ ਆਪਣੇ ਕੋਲੇ ਵੀਡੀਓ ਵੀ ਪਈ ਹੈ ਵੀਰੇ, ਮੀਟਿੰਗ ਹੁੰਦੀ ਦੀ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਮਾਰ ਗਿਆ ਇੱਧਰੋਂ ਕੈਮਰਾ ਕੇਰਾ ਹੋਰ ਤੇ ਇੱਥੋਂ ਦਿਖਾ ਦੇ। ਮੇਨ ਫੋਕਸ ਹੀ ਆਪਣਾ ਅਡਰ ਕੁਆਲਿਟੀ ਤੇ ਥੱਲੇ ਦੀ ਕੁਆਲਿਟੀ ਤੇ ਹੁੰਦਾ, ਕਿਉਂਕਿ ਇਹ ਝੋਟੀ ਹਰੇਕ ਪੱਖ ਤੋਂ ਚੰਗੀ ਆ ਗਈ, ਪਰ ਮੇਨ ਐ ਹੁੰਦੀ ਆ ਵੀ ਜਦੋਂ ਆਪਾਂ ਚੀਜ਼ ਨੂੰ ਖਰੀਦਦੇ ਆ ਥੱਲੇ ਦੀ ਕੁਆਲਿਟੀ ਉਹਦੀ ਟੌਪ ਹੋਣੀ ਚਾਹੀਦੀ ਆ ਬਿਲਕੁਲ। ਤੇ ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਪੈਸੇ ਵੀਰੇ ਇਹਦਾ ਮੁੱਲ ਤਾਂ ਕੁਛ ਮਰਜ਼ੀ ਕਰਵਾ ਲਓ, ਪਰ ਆਪਾਂ ਲੈਣੀ ਦੇਣੀ 2.25 ਲੱਖ ਰੁਪਏ ਦੀ ਹੈ।
ਠੀਕ ਆ, 2,25,000।
ਹਾਂ ਵੀਰੇ।
ਠੀਕ ਆ ਗੱਲ। ਬਾਈ ਕਹਿੰਦਾ 2,25,000 ਲੈਣਾ, ਕਿਉਂਕਿ ਜਿਹੜਾ ਇਹਦਾ ਝੋਟੀ ਦਾ ਰਿਕਾਰਡ ਆ, ਰਿਕਾਰਡ ਝੋਟੀ ਦਾ ਬਹੁਤ ਵੱਡਾ, ਤੇ ਗਾਰੰਟੀ ਜਿਵੇਂ ਬਾਈ ਤੁਹਾਨੂੰ ਦੇਈ ਜਾਂਦਾ 18 ਕਿਲੋ ਦੀ ਕੰਡੇ ਤੇ ਬਾਈ ਕਹਿੰਦਾ ਇਹਨੇ ਧਰ ਦੂਗੀ ਇਹ। ਤੇ ਬਾਕੀ ਦਿਨ ਹਜੇ ਕੱਢੂ 4-5, ਕਿਉਂਕਿ ਜਿਹੜਾ ਸੱਜਣ ਯਾਰ ਜਾਣਕਾਰੀ ਵਾਲਾ ਉਹ ਬਾਈ ਚੀਜ਼ ਨੂੰ ਦੇਖ ਕੇ ਹਨਾ ਆਈਡੀਆ ਜਿਹਾ ਲਾ ਲੈਂਦਾ।
ਹਾਂ ਵੀਰੇ।
ਉਹੀ ਗੱਲ ਆ, ਤੁਸੀਂ ਕਈ ਭਰਾ ਕਮੈਂਟ ਕਰਦੇ ਨੇ ਵੀ ਯਾਰ ਇੰਨਾ ਮੁੱਲ ਆ, ਲੋਹਾ ਲੋਹੇ ਦੇ ਮੁੱਲ ਵਿਕਦਾ, ਚਾਂਦੀ ਚਾਂਦੀ ਦੇ, ਸੋਨਾ ਸੋਨੇ ਦੇ, ਇਦਾਂ ਦਾ ਡਾਇਮੰਡ ਡਾਇਮੰਡ ਦੇ ਰੇਟ ਵੀ।
ਹਾਂ ਜੀ ਵੀਰੇ।
ਨੰਬਰ ਬੋਲ ਦੇ ਜਰਾ।
62830 ਵੀਰੇ 08288,
62830 08288, ਪਿੰਡ ਆ ਗਿਆ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ।
08288।
ਝੋਟੀ ਫੁੱਲ ਕੁਆਲਿਟੀ ਦੀ ਆ ਗਈ, ਇਹ ਹੈਗੀ ਆ ਫੋਰ ਸੇਲ। ਤੇ ਇਧਰਲੇ ਬੰਨੇ ਇੱਕ ਝੋਟੀ ਹੋਰ ਖੜੀ ਆ ਗੈਰੀ, ਇਹ ਬਾਈ ਦੇ ਸਾਰੇ ਘਰ ਦੇ ਜਾਨਵਰ ਨੇ। ਇਹ ਤੁਹਾਨੂੰ ਮੈਂ ਨਾਲ ਤਾਂ ਦਿਖਾ ਰਿਹਾ ਵੀ ਬਾਈ ਕੋਲ ਜਿੰਨੇ ਕੁ ਵੀ ਜਾਨਵਰ ਹੈਗੇ ਨੇ ਵਧੀਆ ਬਰੀਡ ਦੇ ਨੇ, ਚੰਗੀ ਕੁਆਲਿਟੀ ਦੇ ਨੇ। ਇਹ ਮੱਝ ਵੀ ਗੱਭਣ ਆ।
ਹਾਂ ਵੀਰੇ, ਗੱਬਣੇ ਦਾ ਮਹੀਨਾ ਰਹਿ ਗਿਆ ਹੁਣ ਸੂਣ ਦਾ।
ਠੀਕ ਆ ਗੱਲ,
ਇਹ ਬਜਰੰਗੀ ਲਜਵਾਣੇ ਤੋਂ ਗੱਬਣ ਹੈ।
ਠੀਕ ਆ। ਦੁੱਧ ਚੰਗਾ ਪਾਉਂਦੀ ਆ ਨਾ।
ਹਾਂ, ਇਹ 16 16.5 ਕਿਲੋ ਦੁੱਧ ਦਿੱਤਾ ਇਹਨੇ ਵੀਰੇ ਦੂਜੇ ਸੂਏ ਪਿਛਲੀ ਵਾਰੀ।
ਠੀਕ ਆ ਗੱਲ ਆ।
ਹਾਂ ਹਾਂ ਵੀਰੇ, ਕੱਦ ਕਾਠ ਬਹੁਤ ਹੈ।
ਵੱਡੀ ਬੁੱਢੀ ਬਹੁਤ ਆ ਹਨਾ, ਸ਼ੌਂਕ ਆ ਫਿਰ ਹੈ ਵੀ ਚੰਗੀਆਂ ਚੀਜ਼ਾਂ ਰੱਖਣ ਦਾ।
ਹਾਂ ਵੀਰੇ। ਹਾਂ ਵੀਰੇ।
ਠੀਕ ਆ, ਫਿਰ ਸੇਲ ਇੱਕ ਅੱਧੀ ਵੀ ਸਾਲਾਂ ਬੱਧੀ ਕਰਦੇ ਆ।
ਹਾਂ, ਸਾਲ ਬਾਅਦ ਐ ਵੀ ਹੁਣ ਥਾਂ ਦੀ ਤੰਗੀ ਹੈ ਤੁਹਾਡੇ ਸਾਹਮਣੇ ਵੀਰੇ।
ਠੀਕ ਆ ਗੱਲ।
ਹਾਂ, ਆ ਤਿੰਨ ਜੁੜ ਗਈਆਂ ਹੁਣ ਅੱਗੇ ਵੀਰੇ, ਵੀ ਇਹਨਾਂ ਚ ਇੱਕ ਵੇਚ ਦਾਂਗੇ।
ਆਹ ਕੱਟੀਆਂ ਤੇ ਮਾਰ ਦੇ ਗੈਰੀ ਕੈਮਰਾ ਇੱਧਰਲੇ ਬੰਨੇ ਆਹ ਖੜੀਆਂ ਨੇ। ਉਹੀ ਗੱਲ ਆ ਵੀ ਹਰਿਆਣੇ ਦਾ ਭੁਲੇਖਾ ਹੀ ਪੈਂਦਾ ਬਾਈ ਦੇ ਘਰੇ, ਜਿੱਦਾਂ ਦੇ ਜਾਨਵਰ ਬਾਈ ਕੋਲ ਰੱਖੇ ਹੋਏ ਨੇ। ਤੇ ਬਾਕੀ ਫਿਲਹਾਲ ਫੋਰ ਸੇਲ ਬਾਰ-ਬਾਰ ਕਹਿੰਦਾ ਵੀ ਆਹੀ ਕੱਲੀ ਝੋਟੀ ਆ, ਕੱਟੀਆਂ ਵਾਸਤੇ ਜਾਂ ਦੂਜੀ ਮੱਝ ਵਾਸਤੇ ਬਾਈ ਨੂੰ ਪਰੇਸ਼ਾਨ ਨਾ ਕਰਿਓ। ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।